ਤਾਂ ਕਿਸਾਨ ਵੀਰੋ, ਤੁਹਾਡਾ ਕਮਾਂਡੋ dairyfarm ਤੇ ਅੱਜ ਦੀ ਵੀਡੀਓ ਆਪਾਂ ਬਣਾਉਣ ਦੇ ਲਈ ਪਹੁੰਚੇ ਹਾਂ ਜੀ ਪਿੰਡ ਅਕਲੀਆ ਜਲਾਲ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬੂਰੀ ਨੀਲੀ ਰਾਵੀ ਦੀ ਮੱਝ ਦਿਖਾਉਣੀ ਆ, ਜੋ ਸੂਈ ਸਵਾਈ ਆ। ਤੇ ਬਾਕੀ ਬਾਈ ਦਾ ਘਰੇ ਬਹੁਤ ਪਸ਼ੂ ਰੱਖਿਆ, ਕੋਈ ਵਪਾਰ ਦਾ ਕੰਮ ਨਹੀਂ। ਇਹਨਾਂ ਨਗਾਂ ਵਿੱਚੋਂ ਹੀ ਬਾਈ ਨੇ ਇੱਕ ਇਹ ਨਗ ਵਿਕਾਊ ਕੀਤਾ। ਜਿਸ ਵੀ ਭਰਾ ਨੂੰ ਇਹ ਮੱਝ ਪਸੰਦ ਆਊ, ਇੱਥੇ ਆ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦਾ। ਆਓ ਬਾਈ ਨੂੰ ਮਿਲਦੇ ਹਾਂ ਤੇ ਸਾਰੀ ਗੱਲਬਾਤ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬੂਟਾ ਸਿੰਘ, ਕੀ ਹਾਲ ਆ ਜੀ?
ਠੀਕ ਹੈ ਜੀ। ਤੇ ਕੀ ਨਾਮ ਆ ਗਿਆ ਜੀ ਆਪਣਾ?
ਆਪਣਾ ਨਾਮ ਆ ਗਿਆ ਜੀ ਨੈਣ ਕਮਲ ਸਿੰਘ ਭੋਲਾ ਜੀ।
ਤੇ ਪਿੰਡ ਆ ਗਿਆ ਅਕਲੀਆ ਜਲਾਲ ਹਨਾ ਜੀ।
ਪਿੰਡ ਆ ਗਿਆ ਆਪਣਾ ਅਕਲੀਆ ਜਲਾਲ ਜੀ।
ਤੇ ਘਰ ਆਪਣਾ ਕਿੱਥੇ ਕੁ ਆ ਗਿਆ ਜੀ?
ਇਹ ਆਪਣਾ ਨੇੜੇ ਗਿੱਲਾਂ ਵਾਲੀ ਧਰਮਸ਼ਾਲਾ 'ਚ ਪਿੰਡ ਦੇ ਵਿਚਾਲੇ ਆ ਗਿਆ ਜੀ, ਬਿਲਕੁਲ ਸੱਥ 'ਚ।
ਠੀਕ ਹੈ। ਤੇ ਅੱਜ ਜਿਹੜੀ ਇਹ ਆਪਾਂ ਮੱਝ ਵਿਕਾਊ ਕੀਤੀ ਹੈ ਜੀ, ਆਪਣੇ ਘਰ ਦੀ ਆ ਕਿ ਖਰੀਦੀ ਸੀਗੀ ਜੀ?
ਇਹ ਜੇ ਖਰੀਦੀ ਸੀਗੀ ਤੋਕੜ ਗੱਭਣ ਜੀ।
ਅੱਛਾ, ਤੇ ਕਿਹੜੇ ਸੂਏ ਸੂਈ ਹੈ ਜੀ ਇਹ?
ਹਾਂਜੀ ਹਾਂਜੀ। ਇਹ ਆਪਾਂ ਨੂੰ ਬਾਈ ਜੀ ਉਹਨਾਂ ਨੇ ਤੀਜੇ ਸੂਏ ਵਾਸਤੇ ਗੱਭਣ ਕਿਹਾ ਸੀਗਾ।
ਠੀਕ ਆ।
ਹਾਂਜੀ
ਤੇ ਇਹ ਨੀਲੀ ਰਾਵੀ ਚ ਪੈਂਦੀ ਆ ਨਾ?
ਹਾਂਜੀ, ਇਹ ਬੂਰੀ ਨੀਲੀ ਰਾਵੀ ਹੈ ਜੀ।
ਇਹ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਅੱਜ ਜੀ 5 ਕੁ ਦਿਨ ਹੋ ਗਏ।
ਠੀਕ ਆ। ਤੇ ਮਗਰ ਕੀ ਆ ਗਿਆ ਜੀ?
ਮਗਰ ਇਹਦੇ ਪਿਓਰ ਨੀਲੀ ਦੀ ਕੱਟੀ ਆਈ ਹੈ ਜੀ।
ਠੀਕ ਆ, ਆਹ ਖੜੀ ਆ ਨਾ ਇਹ ਕੱਟੀ।
ਆਹ ਦਿਖਾ ਦਿਓ। ਹਾਂਜੀ, ਕੱਟੀ ਇਹ ਆ, ਇਹਦਾ ਕੱਟੂ ਹੈ ਜੀ।
ਠੀਕ ਆ। ਤੇ ਜੇਰ ਜੂਰ ਹਨਾ ਪ੍ਰੋਪਰ ਪੈ ਗਈ ਬਾਈ ਸਾਰੀ?
ਬਿਲਕੁਲ ਸਹੀ ਹੈ ਜੀ, ਇਹਦੀ ਵੀਡੀਓ ਪਈ ਹੈ ਜੀ।
ਅੱਛਾ, ਠੀਕ ਆ।
ਹਾਂਜੀ
ਚਲੋ ਵੀਡੀਓ ਆਪਾਂ ਨਾਲ ਲਾ ਦਾਂਗੇ ਹਨਾ ਬਾਈ।
ਹਾਂਜੀ ਹਾਂ।
ਕਿੰਨਾ ਬੋਲਾ ਹੁਣ ਤਿਆਰ ਦੱਸਿਆ ਸੀ ਤੁਸੀਂ?
ਹੁਣ ਜੀ ਇਹਦੇ ਥੱਲੇ 7 ਕਿਲੋ ਬੋਲਾ ਤਿਆਰ ਹੈ ਜੀ, ਭਾਵੇਂ ਦੀ ਕੋਈ 2 ਡੰਗ 4 ਡੰਗ ਜਿਵੇਂ ਮਰਜ਼ੀ ਕੋਈ ਵੀਰ ਭਾਈ ਆ ਕੇ ਘਰੇ ਚੋ ਸਕਦਾ।
ਤੇ ਉਹ ਠੰਡੀ ਸੀਲ ਆ ਜੀ?
ਬਿਲਕੁਲ ਠੰਡੀ ਸੀਲ ਹੈ ਜੀ।
ਅੱਛਾ, ਤੋਰ ਕੇ ਵਿਖਾਈਏ ਬਾਈ।
ਹਾਂਜੀ, ਤੋਰ ਕੇ ਦਿਖਾ ਦਿੰਦੇ ਜੀ।
ਸੋ ਤੁਸੀਂ ਦੇਖ ਸਕਦੇ ਹੋ ਦਰਸ਼ਕ ਵੀਰੋ, ਬਹੁਤ ਸੋਹਣੀ ਬੂਰੀ ਤੇ ਢਾਂਚਾ ਬਹੁਤ ਸੋਹਣਾ ਮੱਝ ਦਾ, ਚਾਰੇ ਥਣ ਕੱਲੇ ਕੱਲੇ,
ਹੌਲੀ ਨੇ ਲਿਆ ਆਪਣੇ
ਢਾਂਚਾ ਤੇ ਸਿੰਗਾਂ ਦੀ ਬਣਾਵਟ ਤੇ ਪਿਓਰ ਨੀਲੀ ਰਾਵੀ, ਸਾਰੇ ਮਾਰ ਕੇ ਪੂਰੇ। ਜਿਸ ਵੀ ਭਰਾ ਨੂੰ ਇਹ ਨੀਲੀ ਰਾਵੀ ਦਾ ਸ਼ੌਕੀਨ ਆ, ਉਹ ਇੱਥੇ ਆ ਕੇ ਆਪਦੀ ਤਸੱਲੀ ਤੇ ਮੱਝ ਖਰੀਦ ਸਕਦਾ।
ਬੂਟਾ ਸਿਆ। ਇਹ ਬਹੁਤ ਵਧੀਆ ਟੀਕੇ ਦੀ ਮਗਰ ਕੱਟੀ ਆਈ ਹੈ ਨੀਲੀ ਦੀ।
ਅੱਛਾ,
ਬਾਰਡਰ ਬੈਲਟ ਦੀ ਮੈਂ ਸੀਗੀ ਇਹ। ਇਹ ਲਈ ਵੀ ਉਧਰੋਂ ਹੀ ਆਪਾਂ ਫਿਰੋਜ਼ਪੁਰ ਨੂੰ ਸੀਗੀ।
ਠੀਕ ਹੈ। ਅੱਛਾ ਅੱਛਾ, ਹਾਂਜੀ,
ਹਾਂਜੀ, ਤੇ ਆਹ ਦਿਖਾ ਦਿਓ ਕੱਟੀ ਦੇ ਪੈਰ ਦਿਖਾਓ, ਪੂਛ ਪਿਓਰ ਨੀਲੀ, ਅੱਖ ਬਹੁਤ ਚੰਗੇ ਸੀਮ ਦੀ ਕੱਟੀ, ਪਿਓਰ ਨੀਲੀ, ਮਗਰੋਂ ਪਿੱਛਾ ਪੂਰਾ ਵੇਖੋ ਹੈ।
ਠੀਕ ਹੈ। ਹਾਂਜੀ, ਹਾਂ, ਮਗਰੋਂ ਚੌੜੀ ਹੈ ਨਾ ਤੇ ਦੋਨਾਂ ਪੈਰਾਂ ਤੇ ਵਾਈਟ ਨਿਸ਼ਾਨ।
ਬਹੁਤ ਬਹੁਤ ਚੰਗੀ ਕੱਟੀ ਆਈ ਹੈ ਇਹ।
ਹਾਂਜੀ, ਹਾਂ, ਅੱਖਾਂ ਤੇ ਜੀਭ ਹਨਾ ਗੁਲਾਬੀ ਆ।
ਹਾਂ, ਗੁਲਾਬੀ ਜੀਭ ਇਹਦੀ। ਬਿਲਕੁਲ ਬਿਲਕੁਲ ਜੀ, ਬਿਲਕੁਲ ਪਿਓਰ ਨੀਲੀਆਂ ਅੱਖਾਂ ਜੀ ਵੇਖੋ, ਨਾਲ ਪਾਸਿਓਂ ਘੇਰਾ ਗੁਲਾਬੀ ਇਹਦਾ।
ਠੀਕ ਹੈ ਜੀ। ਹਾਂ, ਸੋ ਇਹ ਵੀ ਪਲੱਸ ਪੁਆਇੰਟ ਆ ਹਨਾ ਜਿਹਨੂੰ ਭਾਈ ਨੂੰ।
ਹਾਂਜੀ ਹਾਂਜੀ, ਬਹੁਤ ਚੰਗਾ, ਮਗਰ ਇੱਕ ਦੇ ਮਗਰ ਦੋ ਵਾਲੀ ਗੱਲ ਆ ਜੀ।
ਹਾਂ, ਅੱਛਾ, ਤੇ ਬਾਈ ਜੀ ਰੇਟ ਇਹਦਾ ਕਿੰਨਾ ਕਰਦੇ ਆਪਾਂ ਜੀ?
ਰੇਟ ਇਹਦਾ ਬਾਈ ਜੀ ਆਪਾਂ 1,25,000 ਰੱਖ।
ਠੀਕ ਹੈ, ਤੇ ਮਾਣ ਤਾਣ ਹੋ ਜੂ?
ਮਾਨਤਾਨ ਜਿਹੜਾ ਵੀਡੀਓ ਦੇਖ ਕੇ ਆਇਆ ਵਧੀਆ, ਆਪਾਂ ਉਹਨਾਂ ਦਾ ਮਾਨਤਾਨ ਕਰਦੇ ਹਾਂ ਜੀ।
ਹਾਂ, ਸੋ ਬਾਈ ਦਾ ਨੰਬਰ ਜੀ ਆਪਾਂ ਸਕਰੀਨ ਤੇ ਚਲਾ ਦਿਆਂਗੇ।
ਆਹ ਵੇਖੋ ਤੁਸੀਂ, ਪਿਓਰ ਨੀਲੀ ਅੱਖ, ਪੂਰੇ ਕੱਦ ਕਾਠ 'ਚ ਮੈਂ ਮੂਹਰਿਓਂ ਚਾਰੇ ਖੋਰ।
ਹਾਂਜੀ, ਠੀਕ ਆ। ਹਾਂ ਹਾਂ, ਮਾਰ ਕੇ ਤਾਂ ਪੂਰੇ ਆ ਨਾ। ਹਾਂਜੀ,
ਹਾਂ, ਥਣ ਤੇ ਮਿਲਕ ਵੇਨ ਦਿਖਾਓ ਬੂਟਾ ਸਿੰਘ।
ਠੀਕ ਹੈ ਜੀ।
ਠੀਕ ਹੈ, ਪੂਰੀ ਘਰੇਲੂ, ਘਰੇ ਕੋਈ ਚੋਣ ਵਾਲਾ ਵੀਰ ਲੈ ਜੇ, ਕੋਈ ਲਾਂਭੇ ਵਾਲੀ ਮੈਂਹ ਨਹੀਂ।
ਹਾਂਜੀ, ਸੋ ਅੱਛਾ, ਗਾਰੰਟੀ ਹੋਊ ਆਪਣੀ?
ਬਿਲਕੁਲ ਜੀ, ਭਾਵੇਂ ਲੋਕ ਤਾਂ ਕਹਿੰਦੇ ਦੋ ਡੰਗ, ਮੈਂ ਕਹਿੰਦਾ ਚਾਰ ਡੰਗ ਚੋ, ਪੰਜ ਡੰਗ ਚੋ, ਬਿਨਾਂ ਸਾਈ ਤੋਂ ਚੋ, ਕੋਈ ਡਿੱਕਾ ਨਹੀਂ ਆ, ਪਸੰਦ ਆਏਗੀ ਲੈ ਜਾਓ।
ਠੀਕ ਆ, ਉਹ ਪਸੰਦ ਆ ਗਈ ਤਾਂ ਲੈ ਜਾਓ। ਨਹੀਂ, ਠੀਕ ਹੈ।
ਠੀਕ ਹੈ ਜੀ।
ਸੋ ਬਾਈ ਨੇ ਪੂਰੀ ਤਸੱਲੀ ਦਿੱਤੀ ਆ ਤੇ ਬਾਕੀ ਬਾਈ ਜੇਰ ਦੀ ਆਪਾਂ ਵੀਡੀਓ ਵਿੱਚ ਲਾ ਦਿਆਂਗੇ।
ਹਾਂ
ਸੋ ਜਿਸ ਵੀ ਭਰਾ ਨੇ ਘਰੇ ਦੁੱਧ ਪੀਣ ਵਾਸਤੇ ਜਾਂ ਵਪਾਰੀ ਵੀਰ ਨੇ ਲਿਜਾਣੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦਾ।
ਹਾਂਜੀ ਹਾਂਜੀ।
ਵੀਡੀਓ ਨੂੰ ਅਖੀਰ ਤਾਈਂ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।